ਜਿਹੜਾ ਹੁਣ ਨਵਾਂ ਇਹਨਾਂ ਵਿਸ਼ਾ ਛੇੜਿਆ ਵੀ ਰਾਗਾਂ 'ਚ ਗੁਰਬਾਣੀ ਗਾਇਨ ਹੋਣੀ ਚਾਹੀਦੀ, ਬਹੁਤ ਸੁੰਦਰ ਸ਼ਲਾਘਾਯੋਗ ਹੈ, ਪਰ ਇਹ ਅੱਧੀ ਜਾਣਕਾਰੀ ਤੋਂ ਪੈਦਾ ਹੋਇਆ ਜਿਹੜਾ ਇਹ ਸਵਾਲ ਹੈ, ਇਹ ਜਿਹੜੀ ਇਹਨਾਂ ਦੀ ਚਿੰਤਾ ਹੈ। ਜਦ ਰਾਗਾਂ ਦੀ ਗੱਲ ਕਰਦੇ ਨਾ ਤੇ ਸੋਰਠ ਦਾ ਸ਼ਬਦ ਸੋਰਠ ਵਿੱਚ ਹੀ ਗਾਇਨ ਹੋਣਾ ਚਾਹੀਦਾ, ਫਿਰ ਸੰਪੂਰਨ ਰਾਗਾਂ 'ਚ ਹੋਵੇ ਨਾ ਫਿਰ। ਸੋ ਰਾਗਾਂ ਦੇ ਵਿੱਚ ਗਾਣ ਦੀ ਵਿਧੀ ਹੈ, ਅੱਠ ਮਾਤਰਾ ਹੈ, ਦਾਦਰਾ ਹੈ, ਸੋਲਾਂ ਹੈ, ਕਹਿ ਆਪਣਾ ਇੱਕ ਤਾਲ ਹੈ, ਮਾਤ ਤਾਲ ਹੈ, ਝੱਪ ਤਾਲ ਹੈ, ਠੀਕ ਹੈ ਨਾ, ਇੰਦਰ ਤਾਲ ਹੈ, ਆੜਾ ਚੌਤਾਲ ਹੈ, ਪੰਜ ਤਾਲ ਹੈ। ਬੜੇ ਤਰੀਕੇ ਦੀ ਜਿਹੜੀ ਗਾਇਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੈ। ਇੱਥੇ ਘੋੜੀਆਂ ਵੀ ਨੇ, ਅਲਾਹਣੀਆਂ ਵੀ ਨੇ, ਕਰਹਲੇ ਕਰਹਲੇ ਵੀ ਨੇ ਇਹਦੇ ਵਿੱਚ, ਪੜਤਾਲਾਂ ਨੇ, ਠੁਮਰੀ ਦੀ ਗਾਇਕੀ ਵੀ ਹੈ ਇਹਦੇ ਵਿੱਚ। ਸੋ ਅਨੇਕ ਪ੍ਰਕਾਰ ਦੀਆਂ ਗਾਇਕੀਆਂ, ਅਨੇਕ ਪ੍ਰਕਾਰ ਦੀਆਂ ਸ਼ੈਲੀਆਂ ਨੇ। ਜਦੋਂ ਆਪਾਂ ਇਸ ਬਾਰੇ ਗੱਲ ਕਰਦੇ ਨਾ, ਇਹ ਇੱਕ ਅਲੱਗ ਵਿਸ਼ਾ ਹੈ। ਗੁਰਬਾਣੀ ਬਿਲਕੁਲ ਰਾਗਾਂ 'ਚ ਗਾਇਨ ਹੋਣੀ ਚਾਹੀਦੀ, ਫਿਲਮੀ ਫਿਲਮੀ ਟੋਨਾਂ 'ਤੇ ਨਹੀਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਫੌਜੋ? ਠੀਕ ਠਾਕ, ਖੁਸ਼ਬਾਸ਼ ਹੋ? ਪੰਥ ਵਿੱਚ ਨਾ ਜਿਹੜਾ ਜ਼ਰੂਰੀ ਮੁੱਦਾ ਹੁੰਦਾ, ਮੈਂ ਅਕਸਰ ਦੇਖਿਆ ਕਿ ਉਹ ਤੋਂ ਸਾਰੇ ਕੰਨੀ ਕਤਰਾ ਜਾਂਦੇ ਨੇ ਅਤੇ ਗੈਰ ਜ਼ਰੂਰੀ ਮੁੱਦਿਆਂ 'ਤੇ ਨਾ ਚੜ੍ਹ ਚੜ੍ਹ ਕੇ ਆਉਂਦੇ ਨੇ। ਮਤਲਬ ਨਾ ਇਹ ਸਸਤੀ ਸ਼ੋਹਰਤ ਭਾਲਦੇ ਨੇ ਬਹੁਤਾਤ ਲੋਕ। ਅੱਜ ਆਪਾਂ ਗੱਲ ਕਰਾਂਗੇ ਅਖੰਡ ਕੀਰਤਨੀ ਜਥੇ ਬਾਰੇ, ਜਿਹਦੇ ਬਾਬਤ ਬੜਾ ਵਿਵਾਦ ਸ਼ੁਰੂ ਹੋ ਗਿਆ ਇੱਕਦਮ ਹੀ, ਪਤਾ ਨਹੀਂ ਕਿੱਥੋਂ ਸ਼ੁਰੂ ਹੋ ਗਿਆ। ਜਦੋਂ ਦਾ ਆਪਾਂ ਇਹ ਪਖੰਡੀ ਪਾਸਟਰਾਂ ਦਾ ਮੁੱਦਾ ਛੋੜ ਛੇੜਿਆ, ਤੁਸੀਂ ਦੇਖੋ ਅਚਾਨਕ ਹੀ ਮੁੱਦੇ ਖੜ੍ਹੇ ਹੋ ਰਹੇ ਸਾਰੇ ਪਾਸਿਓਂ। ਕਦੀ ਇਹ ਦਸਮ ਦਾ ਮੁੱਦਾ ਸ਼ੁਰੂ ਹੋ ਗਿਆ, ਅੱਠਾਂ ਸਾਲਾਂ ਬਾਅਦ ਫਿਰ ਵਾਪਸ ਚੁਪਹਿਰਿਆਂ ਦੇ ਉੱਤੇ ਗਰਮ ਹੋ ਗਏ ਸਾਰੇ। ਬਾਬਾ ਦੀਪ ਸਿੰਘ ਮਹਾਰਾਜ ਜੀ ਦੀ ਥਾਂ ਥਾਂ 'ਤੇ ਨਿੰਦਾ ਸ਼ੁਰੂ ਕਰਤੀ ਇਹਨਾਂ ਲੋਕਾਂ ਨੇ। ਹੁਣ ਜਿਹੜੀ ਨਵੀਂ ਚੀਜ਼ ਆਈ ਹੈ, ਉਹ ਆਈ ਹੈ ਵੀ ਇੱਕਦਮ ਹੀ ਐਸਾ ਕੀ ਹੋ ਗਿਆ ਕਿ ਦਿੱਲੀ ਕਮੇਟੀ ਤੋਂ ਨਿੰਦਾ ਸ਼ੁਰੂ ਹੋ ਗਈ ਹੈ ਅਖੰਡ ਕੀਰਤਨੀ ਜਥੇ ਦੀ। ਉਹ ਇੱਕ ਤੇ ਕੋਈ ਰਾਗੀ ਬੰਬੀਹਾ ਸੁਣਿਆ ਜਿਹਦੇ ਬਾਰੇ ਉਹਨੇ ਕਾਫੀ ਕਹਿੰਦੇ ਵੀ ਇਹਦੇ 'ਚ ਵਾਹਿਗੁਰੂ ਵਾਹਿਗੁਰੂ ਸ਼ੁਰੂ ਕੀਤਾ ਹੋਇਆ। ਜਦੋਂ ਨਾ ਇੱਦਾਂ ਦਾ ਕੋਈ ਮਸਲਾ ਹੁੰਦਾ, ਜਦੋਂ ਸਭ ਤੋਂ ਪਹਿਲਾਂ ਆਪਾਂ ਧੁੰਦਾ ਅਮਰੀਕਾ ਚੌਦਾਂ ਤੇਰਾਂ 'ਚੋਂ ਆਇਆ ਸੀ, ਮੈਂ ਕਿਹਾ ਅਮਰੀਕਾ ਬਾਰਾਂ ਤੇਰਾਂ ਦੀ ਗੱਲ, ਅਤੇ ਉਹਦਾ ਆਪਾਂ ਵਿਰੋਧ ਨਹੀਂ ਸੀ ਕੀਤਾ। ਉਹਨੂੰ ਪਹਿਲਾਂ ਬਿਠਾਉਣ ਵਾਸਤੇ ਉਹਨੂੰ ਕਿਹਾ ਸੀ ਬੈਠੋ ਗੱਲਬਾਤ ਕਰੀਏ, ਹਮੇਸ਼ਾ ਪਹਿਲਾਂ ਬਹਿ ਕੇ ਗੱਲਬਾਤ ਕਰੀਦੀ ਹੈ। ਜੇ ਕੋਈ ਇੱਦਾਂ ਦਾ ਉੱਥੇ ਹੋਇਆ ਦਿੱਲੀ ਕਮੇਟੀ ਅੰਦਰ ਜਾਂ ਕੋਈ ਐਸਾ ਕੀਰਤਨ ਹੋਇਆ ਜਿਹੜਾ ਕਿ ਲੱਗਦਾ ਹੈ ਕਿ ਨਹੀਂ ਹੋਣਾ ਚਾਹੀਦਾ, ਉਹਦੇ ਬਾਬਤ ਪਹਿਲਾਂ ਅਖੰਡ ਕੀਰਤਨੀ ਜਥੇ ਦੇ ਜਿਹੜੇ ਮੋਹਤਬਾਰ ਨੇ ਉਹਨਾਂ ਨੂੰ ਬਿਠਾ ਕੇ ਗੱਲ ਕਰਨੀ ਚਾਹੀਦੀ ਸੀ ਵੀ ਆਪਣੇ ਆਹ ਜਿਹੜੀ ਦੁਵਿਧਾ ਆਪਣੀ ਇਹ ਆਪਾਂ ਆਪਾਂ ਖਤਮ ਕਰ ਲਈਏ। ਪਹਿਲੀ ਕੋਸ਼ਿਸ਼ ਹੁੰਦੀ ਕਿ ਆਪਾਂ ਘਰੇ ਬਹਿ ਕੇ ਜਿਹੜਾ ਹੈ ਉਹ ਕਲੇਸ਼ ਨਿਬੇੜੀਏ, ਨਾ ਕਿ ਉਹਨੂੰ ਪਬਲਿਕ 'ਚ ਲੈ ਕੇ ਆਈਏ ਬਿਨਾਂ ਵਜ੍ਹਾ, ਜਿਹਦੀ ਜ਼ਰੂਰਤ ਨਹੀਂ ਸੀਗੀ। ਜੀ ਵਾਹਿਗੁਰੂ ਵਾਹਿਗੁਰੂ ਕਰਦੇ ਨੇ। ਇਹ ਜਿਹੜੀ ਇਸ ਕੀਰਤਨ ਦੀ ਜਿਹੜੀ ਮਰਿਆਦਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਵੀ ਹੈਗੀ ਹੈ। ਵਾਹਿਗੁਰੂ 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 ਵਾਹਿ ਜੀਓ, ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋਭ, ਕਹਿਤ ਮਾ ਜਸ਼ੋਦ ਜਿਸੇ ਦਹੀਂ ਭਾਤ ਖਾਏ ਜੀਓ। ਹਾਂਜੀ, ਸੋ ਇਹ ਤੇ ਹੈਗਾ ਨਾ, ਸਾਤ ਸਾਚ ਸ੍ਰੀ ਨਿਵਾਸ ਅਕਾਲ ਪੁਰਖ ਸਦਾ ਤੁਹੀ ਵਾਹਿਗੁਰੂ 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 ਵਾਹਿ ਜੀਓ।
ਜਦੋਂ ਇਹ ਗੱਲ ਕੀਤੀ ਜਾਂਦੀ ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋਭ ਕਹਿਤ ਮਾਂ ਜਸ਼ੋਧ ਜਿਸੇ ਦਹੀਂ ਭਾਤ ਖਾਏ ਜੀਓ, ਤੇ ਲੱਗਦਾ ਵੀ ਕਿਤੇ ਕ੍ਰਿਸ਼ਨ ਜੀ ਮਹਾਰਾਜ ਦੀ ਉਸਤਤ ਹੋ ਰਹੀ ਹੈ, ਪਰ ਕਹਿੰਦੇ ਨਹੀਂ, ਆਦਿ ਪੁਰਖ ਸਦਾ ਤੂੰ ਹੀ, ਉਹ ਤੂੰ ਹੀ ਚੱਲਿਆ ਹੈ, ਤੇਰੀ ਹੀ ਉਸਤਤੀ ਹੈ, ਸਭ ਕੁਝ ਤੂੰ ਹੀ ਕੀਤਾ ਹੈ। ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ। ਇਹ ਯਾਦ ਕਰਾਇਆ ਹੈ ਕਿ ਇੱਥੇ ਵਾਹਿਗੁਰੂ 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 ਜੀਓ। ਤੇ ਜਦੋਂ ਕੀਰਤਨ ਕਰਦੇ ਸਿੰਘ ਗੁਰਬਾਣੀ ਦੇ ਅੰਦਰ ਜਦੋਂ ਵਾਹਿਗੁਰੂ ਵਾਹਿਗੁਰੂ ਕਰਦੇ ਨੇ ਨਾ, ਤੇ ਉਹ ਬਾਰ-ਬਾਰ ਚੇਤਾ ਕਰਾਉਂਦੇ ਨੇ ਕਿ ਉਹੀ ਗੁਰੂ ਹੈ, ਉਹੀ ਗੁਰੂ ਹੈ, ਉਹੀ ਗੁਰੂ ਹੈ, ਉਹੀ ਗੁਰੂ ਹੈ। ਵਾਹੀ ਹੁੰਦਾ ਉਹੀ, ਬ੍ਰਜ ਭਾਸ਼ਾ ਦੇ ਵਿੱਚ ਉਹੀ ਗੁਰੂ ਹੈ। ਸੋ ਇਹਦੇ 'ਚ ਕੁਛ ਗਿਰਾਵਟਾਂ ਆ ਗਈਆਂ ਨੇ, ਮੈਂ ਨੋ ਡਾਊਟ, ਪਰ ਮੈਂ ਸਵਾਲ ਕਰਨਾ ਚਾਹੁੰਦਾ ਕਿ ਉਸੇ ਕਮੇਟੀ ਨੂੰ ਇੱਕਦਮ ਕੀ ਹੋ ਗਿਆ? ਉੱਥੇ ਹੀ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਨੂੰ ਸੱਦ ਕੇ ਤੇ ਕੀਰਤਨ ਕਰਵਾਇਆ ਜਾਂਦਾ, ਉੱਥੇ ਭਾਈ ਅਨੰਤਵੀਰ ਸਿੰਘ ਨੂੰ ਸੱਦ ਕੇ ਕੀਰਤਨ ਕਰਵਾਇਆ ਜਾਂਦਾ, ਤੇ ਭਾਈ ਜਿਹੜੇ ਆਪਣੇ ਨੇ ਖੰਨੇ ਵਾਲੇ, ਇਹਨਾਂ ਨੂੰ ਤੇ ਪੰਥ ਰਤਨ ਦਾ ਅਵਾਰਡ ਵੀ ਮਿਲਿਆ ਹੋਇਆ ਹੈ, ਭਾਈ ਸਾਹਿਬ ਭਾਈ ਜਸਬੀਰ ਸਿੰਘ ਹੋਣੀ, ਸਮਝੇ ਗੱਲ? ਸੋ ਇੱਕ ਦੇਖੋ, ਹਰੇਕ ਦਾ ਗਾਣ ਦਾ, ਹਰੇਕ ਦਾ ਉਸਨੂੰ ਮੰਨਣ ਦਾ ਤਰੀਕਾ ਆਪਣਾ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ। ਜਿਨ ਅੰਤਰ ਕਪਟ ਵਿਕਾਰ ਹੈ ਤੇ ਨਾ ਰੋਏ ਕਿਆ ਕੀਜੈ। ਹੁਣ ਜਿਹੜੇ ਕਿ ਰਾਗਾਂ ਨਾਲ ਨਹੀਂ ਭਿੱਜਦਾ, ਰਾਗਾਂ 'ਚ ਗਾਉਣ ਨਾਲ ਨਹੀਂ ਭਿੱਜਦਾ, ਉਹ ਉਹ ਨਾਦਾਂ ਦੇ ਨਾਲ ਨਹੀਂ ਭਿੱਜਦਾ। ਕੋਈ ਰਾਗ ਗਾਵੇ ਰਾਗੀ, ਰਾਗਾਂ ਦੇ ਨਾਲ ਕੋਈ ਉਹਨੂੰ ਗਾਵੇ, ਨਾਦੀ ਤੰਤੀ ਸਾਜ਼ਾਂ ਦੇ ਨਾਲ ਉਹਨੂੰ ਗਾਵੇ, ਬੇਦੀ ਗਿਆਨ ਨਾਲ ਕਹਿ ਕਹਿ ਕੇ ਗਾਵੇ, ਜਾਣ ਜਾਣ ਕੇ ਗਾਵੇ, ਸਿਰਫ ਗਾਵੇ, ਜਿਹੜਾ ਅੰਦਰੋਂ ਨਹੀਂ ਭਿੱਜਦਾ ਨਾ, ਇਹ ਭਿੱਜਣ ਦੀ ਗੱਲ ਹੈ। ਜਿਵੇਂ ਇੱਕ ਦਫਾ ਮੀਰਾ ਬਾਈ ਗਾ ਰਹੀ ਸੀ ਤੇ ਇਹਨੂੰ ਪੰਡਿਤ ਹਰਿਦਾਸ ਜੀ ਕਹਿੰਦੇ ਕਹਿੰਦੇ ਮੀਰਾ ਆਜ ਤੁਹਾਰਾ ਗਾਣਾ ਰਾਗ ਮੇਂ ਨਹੀਂ ਥਾ। ਕਹਿੰਦੀ ਪ੍ਰਭੂ ਇਹ ਰਾਗ ਮੇਂ ਨਹੀਂ ਥਾ, ਇਹ ਵੈਰਾਗ ਮੇਂ ਥਾ। ਸੋ ਰਾਗ ਤੋਂ ਉੱਪਰ ਹੀ ਕੁਛ ਹੈ। ਜਿਹੜਾ ਹੁਣ ਨਵਾਂ ਇਹਨਾਂ ਵਿਸ਼ਾ ਛੇੜਿਆ ਵੀ ਰਾਗਾਂ 'ਚ ਗੁਰਬਾਣੀ ਗਾਇਨ ਹੋਣੀ ਚਾਹੀਦੀ, ਬਹੁਤ ਸੁੰਦਰ ਸ਼ਲਾਘਾਯੋਗ ਹੈ, ਪਰ ਇਹ ਅੱਧੀ ਜਾਣਕਾਰੀ ਤੋਂ ਪੈਦਾ ਹੋਇਆ ਜਿਹੜਾ ਇਹ ਸਵਾਲ ਹੈ, ਇਹ ਜਿਹੜੀ ਇਹਨਾਂ ਦੀ ਚਿੰਤਾ ਹੈ। ਜਦ ਰਾਗਾਂ ਦੀ ਗੱਲ ਕਰਦੇ ਨਾ ਤੇ ਸੋਰਠ ਦਾ ਸ਼ਬਦ ਸੋਰਠ ਵਿੱਚ ਹੀ ਗਾਇਨ ਹੋਣਾ ਚਾਹੀਦਾ, ਫਿਰ ਸੰਪੂਰਨ ਰਾਗਾਂ 'ਚ ਹੋਵੇ ਨਾ ਫਿਰ। ਸੋ ਰਾਗਾਂ ਦੇ ਵਿੱਚ ਗਾਣ ਦੀ ਵਿਧੀ ਹੈ, ਅੱਠ ਮਾਤਰਾ ਹੈ, ਦਾਦਰਾ ਹੈ, ਸੋਲਾਂ ਹੈ, ਕਹਿ ਆਪਣਾ ਇੱਕ ਤਾਲ ਹੈ, ਮੱਤ ਤਾਲ ਹੈ, ਝੱਪ ਤਾਲ ਹੈ, ਠੀਕ ਹੈ ਨਾ, ਇੰਦਰ ਤਾਲ ਹੈ, ਆੜਾ ਚੌਤਾਲ ਹੈ, ਪੰਜ ਤਾਲ ਹੈ। ਬੜੇ ਤਰੀਕੇ ਦੀ ਜਿਹੜੀ ਗਾਇਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੈ। ਇੱਥੇ ਘੋੜੀਆਂ ਵੀ ਨੇ, ਅਲਾਹਣੀਆਂ ਵੀ ਨੇ, ਕਰਹਲੇ ਕਰਹਲੇ ਵੀ ਨੇ ਇਹਦੇ ਵਿੱਚ, ਪੜਤਾਲਾਂ ਨੇ, ਠੁਮਰੀ ਦੀ ਗਾਇਕੀ ਵੀ ਹੈ ਇਹਦੇ ਵਿੱਚ।
ਸੋ ਅਨੇਕ ਪ੍ਰਕਾਰ ਦੀਆਂ ਗਾਇਕੀਆਂ, ਅਨੇਕ ਪ੍ਰਕਾਰ ਦੀਆਂ ਸ਼ੈਲੀਆਂ ਨੇ। ਜਦੋਂ ਆਪਾਂ ਇਸ ਬਾਰੇ ਗੱਲ ਕਰਦੇ ਨਾ, ਇਹ ਇੱਕ ਅਲੱਗ ਵਿਸ਼ਾ ਹੈ। ਗੁਰਬਾਣੀ ਬਿਲਕੁਲ ਰਾਗਾਂ 'ਚ ਗਾਇਨ ਹੋਣੀ ਚਾਹੀਦੀ, ਫਿਲਮੀ ਫਿਲਮੀ ਟੋਨਾਂ 'ਤੇ ਨਹੀਂ। ਉਹ ਧਿਆਨ ਜਾਂਦਾ ਵੀ ਕਿਹੜਾ ਗਾਣਾ ਸੀਗਾ, ਮੈਂ ਸਹਿਮਤ ਹਾਂ, ਪਰ ਅੱਧੀ ਜਾਣਕਾਰੀ ਦੇ ਉੱਤੇ ਕਿਸੇ ਚੀਜ਼ ਨੂੰ ਨਿੰਦ ਕੇ ਤੇ ਇਹ ਕੰਮ ਕਰਨਾ ਠੀਕ ਨਹੀਂ ਹੈ। ਬੇਸ਼ੱਕ ਰਾਗਾਂ 'ਚ ਗਾਓ, ਸਾਰਿਆਂ ਨੂੰ ਗਾਉਣਾ ਚਾਹੀਦਾ, ਸਾਡੇ ਆਪਣੇ ਖਾਨਦਾਨੀ ਸਾਰੇ ਰਾਗਾਂ 'ਚ ਗਾਉਂਦੇ ਨੇ, ਪਰ ਦਿੱਕਤ ਹੈ ਵੀ ਜਿਹੜਾ ਉੱਥੋਂ ਇਹ ਕੰਮ ਹੋਇਆ ਵੀ ਇਹ ਵਾਹਿਗੁਰੂ ਵਾਹਿਗੁਰੂ ਵਾਲਾ, ਇਹਦੇ ਨਾਲ ਜਦੋਂ ਪਖੰਡੀ ਪਾਸਟਰਾਂ ਦੀ ਗੱਲ ਚੱਲੀ ਤੇ ਕੋਈ ਨਹੀਂ ਬੋਲਦਾ। ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਧਰਮ ਜਿਹੜਾ ਪਰਿਵਰਤਨ, ਇਹਦੇ ਕੋਈ ਨਹੀਂ ਬੋਲਿਆ, ਕਿਸੇ ਸਟੇਜ ਤੋਂ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਲਵ ਜਿਹਾਦ 'ਤੇ ਕਿਸੇ ਨੇ ਆਵਾਜ਼ ਨਹੀਂ ਚੁੱਕੀ, ਫਿਰ ਗਰੂਮਿੰਗ ਗੈਂਗ 'ਤੇ ਕਿਸੇ ਨੇ ਆਵਾਜ਼ ਨਹੀਂ ਚੁੱਕੀ, ਆਪਣੀਆਂ ਧੀਆਂ ਨੂੰ ਕਿਸੇ ਨੇ ਅਲਰਟ ਨਹੀਂ ਕੀਤਾ। ਫਿਰ ਵਕਫ ਦੇ ਨਾਂ 'ਤੇ ਜਿਹੜੀਆਂ ਜ਼ਮੀਨਾਂ ਕਬਜ਼ ਹੋ ਰਹੀਆਂ ਪੰਜਾਬ ਦੀਆਂ, ਉੱਤੇ ਕੋਈ ਨਹੀਂ ਬੋਲਦਾ ਪਿਆ। ਜਿਹੜੇ ਮੁੱਦੇ ਵਾਕਈ ਬੋਲਣ ਵਾਲੇ ਨੇ, ਉਹਨਾਂ 'ਤੇ ਕੋਈ ਗੱਲ ਹੀ ਨਹੀਂ ਕਰ ਰਿਹਾ। ਤੁਸੀਂ ਪੈ ਗਏ ਹੋ ਬਈ ਵਾਹਿਗੁਰੂ ਵਾਹਿਗੁਰੂ ਪਿੱਛੇ। ਠੀਕ ਹੈ, ਭਾਈ ਰਣਧੀਰ ਸਿੰਘ ਸਮੇਂ ਉਸ ਸਮੇਂ ਪ੍ਰਮਾਣ ਦਿੱਤੇ ਜਾਂਦੇ ਸੀਗੇ। ਫਿਰ ਜਿਹੜਾ ਵਾਹਿਗੁਰੂ ਦਾ ਕਹਿਣਾ ਬਹੁਤ ਤਰੀਕੇ ਨਾਲ, ਸ਼ਾਂਤੀ ਨਾਲ ਕਹਿਣਾ ਹੈ, ਆਨੰਦ ਵਿੱਚ ਕਹਿਣਾ, ਭਿੱਜ ਕੇ ਕਹਿਣਾ। ਉਹ ਜਦੋਂ ਫਿਰ ਬੰਦਾ ਭਿੱਜਿਆ ਹੁੰਦਾ ਨਾ, ਫਿਰ ਉਹ ਮਰਿਆਦਾ 'ਚ ਬਾਹਰ ਹੋ ਜਾਂਦਾ। ਇਸ਼ਕ 'ਚ ਮਰਿਆਦਾ ਨਹੀਂ ਹੁੰਦੀ, ਇਸ਼ਕ ਸਾਰੀਆਂ ਮਰਿਆਦਾਵਾਂ ਤੋੜ ਕੇ ਬਣਦਾ ਹੈ। ਤੇਰੀ ਭਗਤ ਨਾ ਛੋਡੂੰ ਭਾਵੇਂ ਲੋਕ ਹੱਸੈਂ। ਆ ਜਿਹੜੀ ਭਗਤੀ ਆਪਣੇ ਸਾਧ ਕਰਦੇ ਲੋਕੀ ਹੱਸਦੇ ਵੀ ਕਿ ਕਿਤੇ ਭਗਤੀ 'ਚ ਬੰਦਾ ਅੰਨਾ ਹੋਇਆ ਹੁੰਦਾ, ਉਹਨੂੰ ਨਹੀਂ ਪਤਾ ਲੱਗਦਾ ਮੈਂ ਕੀ ਕਰਦਾ ਪਿਆ, ਉਹ ਆਪੇ 'ਚੋਂ ਬਾਹਰ ਹੋ ਜਾਂਦਾ, ਆਪਣੀਆਂ ਜਿਹੜੀਆਂ ਉਹਦੀਆਂ ਇਮੋਸ਼ਨਸ ਨੇ ਉਹ 'ਚੋਂ ਨਿਕਲ ਜਾਂਦਾ। ਇਹਦਾ ਇਹ ਕੋਈ ਇੱਦਾਂ ਦੀ ਕੋਈ ਇਸ਼ੂ ਨਹੀਂ ਹੈ ਵੀ ਜਿਹਦੇ ਨਾਲ ਕੋਈ ਬੇਅਦਬੀ ਕਿਸੇ ਚੀਜ਼ ਦੀ ਹੋ ਗਈ ਹੈ। ਇਹ ਕਿਸੇ ਕੋਲ ਅਥਾਰਟੀ ਨਹੀਂ ਇਹ ਗੱਲ ਨੂੰ ਡਿਸਾਈਡ ਕਰਨ ਦੀ। ਇਸ ਤਰ੍ਹਾਂ ਤੇ ਫਿਰ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਕਥਾਵਾਚਕਾਂ ਤੇ ਵੀ। ਦੇਖੋ, ਸਤਿਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ। ਸਟੇਜ ਤੋਂ ਜਾਂ ਗੁਰੂ ਦੀ ਗੱਲ ਕਰਨੀ, ਉੱਥੇ ਕੋਈ ਆਟੇ ਦਾਲਾਂ ਮੰਗਦਾ ਹੈ, ਕੋਈ ਉਹ ਸੱਸ ਬਹੂ ਦੀ ਲੜਾਈਆਂ ਦੀ ਗੱਲ ਕਰਦਾ, ਕੋਈ ਘਰੇਲੂ ਰਿਸ਼ਤਿਆਂ ਦੀ ਗੱਲ ਕਰਦਾ, ਕੋਈ ਇਹਦੇ ਉੱਤੇ ਜਿਹੜੀ ਇਹ ਟ੍ਰੈਂਡਿੰਗ ਚੱਲ ਰਹੀ ਹੁੰਦੀ ਹੈ ਰੀਲਾਂ, ਉਹ 'ਤੇ ਗੱਲ ਕਰਨ ਲੱਗ ਪੈਂਦਾ। ਅੰਬਾਨੀ ਦੇ ਮੁੰਡੇ ਦਾ ਵਿਆਹ, ਸਾਰਾ ਸਿੱਖ ਪੰਥ ਪ੍ਰਚਾਰਕ ਉੱਧਰ ਤੁਰ ਪਏ ਨੇ। ਇਹ ਕੱਚੀ ਬਾਣੀ ਹੈ, ਇਹ ਨਹੀਂ ਬੋਲਣੀ ਚਾਹੀਦੀ ਸਤਿਗੁਰੂ। ਇਹ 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 ਜਿਹੜੀ ਹੈ ਇਹ ਅਵਗਿਆ ਸਤਿਗੁਰੂ ਦੀ, ਇਹ ਬੇਅਦਬੀ ਹੈ, ਇਹ ਤੋਹੀਨ ਹੈ ਕਥਾਵਾਚਕਾਂ ਵੱਲੋਂ। ਜਦ ਸ਼ਬਦ ਛਿੜਿਆ, ਸ਼ਬਦ ਦੇ ਵਿੱਚ ਰਹਿ ਕੇ ਸ਼ਬਦ ਹੀ ਬ੍ਰਹਮ ਦੀ ਹੀ ਗੱਲ ਗੱਲ ਕਰਨੀ ਹੈ। ਕੋਈ ਮਸੀਤੇ ਜਾਣ ਨੂੰ ਕਹਿੰਦਾ, ਕੋਈ ਈਸਾਈਆਂ ਦੀ ਗੱਲ ਕਰਦਾ, ਕੋਈ ਇਹ ਇਹ ਡਾਇਸ ਦੇ ਵਿਸ਼ੇ ਨੇ, ਇਹ ਕਥਾ ਦੇ ਵਿਸ਼ੇ ਨਹੀਂ। ਸੋ ਇਹਨਾਂ ਨੂੰ ਇੱਕ ਮਰਿਆਦਾ ਨਹੀਂ ਪਤਾ ਕਥਾ ਦੀ ਕਿ ਇਹ ਕਿਹੜੀ ਗੱਲ ਚੌਂਕੜੇ 'ਚ ਕਹਿਣੀ, ਕਿਹੜੀ ਗੱਲ ਖਲੋ ਕੇ ਕਹਿਣੀ ਹੈ। ਔਰ ਤੁਸੀਂ ਪਹਿਲਾਂ ਉਹਨਾਂ ਦੇ ਨਕੇਲ ਕਸੋ ਨਾ। ਅੱਜ ਦੇਖੋ ਦਿੱਲੀ ਦੇ ਜੰਮੂ ਦੇ ਅੰਦਰ ਦਰਸ਼ਨ ਸਿੰਘ ਨੂੰ ਸੱਦਿਆ ਗਿਆ, ਜਿਹੜਾ ਐਂਟੀ ਦਸਮ ਲੌਬੀ ਹੈ, ਔਰ ਜਿਹੜੀ ਐਂਟੀ ਦਸਮ ਲੌਬੀ ਹੈ ਔਰ ਬੜੇ ਜ਼ੋਰ ਤੇ ਕੰਮ ਕਰ ਰਹੀ ਹੈ। ਜੰਮੂ 'ਚ ਨਵੰਬਰ 'ਚ ਨੂੰ ਫਿਰ ਬੁਲਾ ਰਹੇ ਨੇ, ਉਹ 'ਤੇ ਕੋਈ ਨਹੀਂ ਬੋਲ ਰਿਹਾ। ਕਾਸ਼ ਕਿ ਅੱਜ ਦਿੱਲੀ ਕਮੇਟੀ ਦੇ ਜਿਹੜਾ ਧਰਮ ਪ੍ਰਚਾਰ ਦੀ ਕੁਰਸੀ ਹੈ ਉਹ ਮੇਰੇ ਵੀਰ ਪਰਮਜੀਤ ਸਿੰਘ ਰਾਣੇ ਕੋਲ ਹੁੰਦੀ। ਜਿਵੇਂ ਸੋਲਾਂ 'ਚ ਅਸੀਂ ਚੈਲੰਜ ਕੀਤਾ ਸੀ ਨਾ, ਤੇ ਇੱਕ ਦਫਾ ਫਿਰ ਅਸੀਂ ਚੈਲੰਜ ਕਰਦੇ ਇਹਨਾਂ ਨੂੰ ਉਸ ਕਮੇਟੀ 'ਚੋਂ।
ਪਰ ਇੰਨਾ ਦਮ ਕਿਹਦੇ ਵਿੱਚ ਹੈ? ਸੋ ਇਹ ਮੈਂ ਅਕਸਰ ਕਹਿੰਦਾ ਕਿ ਜਿਹੜੀਆਂ ਇਹ ਕੁਰਸੀਆਂ ਹੁੰਦੀਆਂ ਨਾ ਜ਼ਿੰਮੇਦਾਰ ਲੋਕਾਂ ਦੀਆਂ, ਇਹ ਜ਼ਿੰਮੇਦਾਰ ਲੋਕਾਂ ਦੇ ਕੋਲ ਰਹਿਣੀਆਂ ਚਾਹੀਦੀਆਂ ਜਿਨ੍ਹਾਂ ਦੇ ਕੋਲ ਦਮ ਹੈ ਬੋਲਣ ਦਾ। ਆਹ ਜਿਹੜੇ ਛੋਟੇ ਮੋਟੇ ਜਿਹੜੇ ਵਿਸ਼ੇ ਨਾ, ਇਹਨਾਂ ਨਿੱਕੇ ਮੋਟੇ ਵਿਸ਼ਿਆਂ 'ਤੇ ਤਾਂ ਸਾਰੇ ਬੋਲਦੇ ਪਏ ਨੇ। ਇਹ ਵਿਸ਼ੇ ਕੋਈ ਐਡੇ ਵੀ ਇਹ ਨਹੀਂ ਕਿ ਜਿੰਨਾ ਵੱਡਾ ਵਿਸ਼ਾ ਬਣਾਇਆ ਜਾਵੇ। ਕਦੀ ਉੱਥੋਂ ਚੁਪਹਿਰਿਆਂ ਦੇ ਉੱਤੇ ਤਰਕ ਕੀਤੇ ਜਾਂਦੇ ਨੇ ਦਿੱਲੀ ਕਮੇਟੀ ਵੱਲੋਂ, ਕਦੀ ਬਾਬਾ ਦੀਪ ਸਿੰਘ ਬਾਰੇ ਤਰਕ ਕੀਤੇ ਨੇ ਦਿੱਲੀ ਕਮੇਟੀ ਵੱਲੋਂ। ਇਹ ਦਿੱਲੀ ਕਮੇਟੀ ਕਰ ਕੀ ਰਹੀ ਹੈ? ਇਹ ਉਹੀ ਕੰਮ ਕਰ ਰਹੀ ਹੈ ਜਿਹੜੀ ਸਰਨਿਆਂ ਨੇ ਕੀਤਾ ਸੀਗਾ ਦਸਵੇਂ ਦੇ ਵਿਰੋਧ ਵਿਰੋਧੀਆਂ ਦੇ ਹੱਕ ਵਿੱਚ ਆ ਕੇ। ਮੈਨੂੰ ਤਾਂ ਲੱਗਦਾ ਵੀ ਅੱਜ ਫਿਰ ਜਿਹੜੀ ਦਿੱਲੀ ਕਮੇਟੀ ਹੈ ਉਹ ਉਹ ਸਰਨਿਆਂ ਦੇ ਕਬਜ਼ੇ 'ਚ ਆ ਗਈ ਹੋਈ ਹੈ ਔਰ ਸਰਨੇ ਹੀ ਉੱਥੇ ਕਾਬਜ਼ ਨੇ ਔਰ ਸਰਨੇ ਹੀ ਇਹ ਸਾਰਾ ਕੁਝ ਕਰਵਾ ਰਹੇ ਆ। ਸੋ ਇਹ ਜਿਹੜੀ ਗੱਲ ਹੈ ਇਹਦੇ ਉੱਤੇ ਸਾਨੂੰ ਗੌਰ ਕਰਨਾ ਚਾਹੀਦਾ। ਬਾਕੀ ਜਿਹੜੀ ਜਥੇ ਦੀ ਮਰਿਆਦਾ ਹੈ ਉਹ ਉਹਨਾਂ ਦੇ ਮੋਹਤਬਾਰ ਸਿੰਘਾਂ ਨੂੰ ਬੁਲਾ ਕੇ ਪੰਜਾਂ ਸਿੰਘਾਂ ਨੂੰ ਉੱਥੇ ਉਹਨਾਂ ਨੂੰ ਬਹਿ ਕੇ ਡਿਸਕਸ਼ਨ ਕਰਨੀ ਚਾਹੀਦੀ ਹੈ ਵੀ ਇਹ ਜਿਹੜੀਆਂ ਥੋੜ੍ਹਾ ਜ਼ਿਆਦਾ ਹੋ ਰਿਹਾ ਇਹਨੂੰ ਕੰਟਰੋਲ ਕੀਤਾ ਜਾਵੇ। ਇਹ ਤਾਂ ਉੱਥੇ ਹੋ ਸਕਦਾ, ਪਰ ਇਹਨੂੰ ਪਬਲਿਕ ਇਸ਼ੂ ਬਣਾ ਕੇ ਤੇ ਉਹਦਾ ਤੁਸੀਂ ਨਿੰਦਾ ਸ਼ੁਰੂ ਕੀਤੀ ਹੋਈ ਹੈ। ਸਿੱਖ ਕੋਈ ਕਿਤੇ ਜੁੜਿਆ ਜੁੜਿਆ ਤੇ ਹੈ ਨਾ। ਆਪਾਂ ਕਿਸੇ ਨੂੰ ਤੋੜੀ ਦਾ ਉਦੋਂ ਜਦੋਂ ਸਾਡੇ ਕੋਲ ਕੁਛ ਜੋੜਨ ਨੂੰ ਜਗ੍ਹਾ ਹੋਵੇ। ਇੱਧਰੋਂ ਬੂਟਾ ਪੱਟ ਲਿਆ, ਲਾਉਣਾ ਕਿੱਥੇ? ਪਹਿਲਾਂ ਜ਼ਮੀਨ ਬਣਾਓ ਬੂਟਾ ਲਾਉਣ ਵਾਸਤੇ। ਅੱਗੇ ਹੀ ਸਿੱਖ ਛੱਡ ਕੇ ਸਿੱਖੀ ਨੂੰ ਤੇ ਗੈਰ ਧਰਮਾਂ ਦੇ ਵਿੱਚ ਪ੍ਰਵੇਸ਼ ਕਰਦੇ ਪਏ ਨੇ। ਜੇ ਕੋਈ ਕਿਤੇ ਜੁੜਿਆ ਨੂੰ ਜੁੜਿਆ ਰਹਿਣ ਦਿਓ, ਤੋੜੋ ਨਾ ਜਦ ਤੱਕ ਤੁਹਾਡੇ ਕੋਲ ਜੋੜਨ ਵਾਸਤੇ ਕੁਛ ਨਹੀਂ ਹੈਗਾ। ਜੇ ਵਾਕਈ ਦਿੱਲੀ ਕਮੇਟੀ ਜਿਹੜੀ ਹੈ ਉਹ ਇੰਨੀ ਕੰਸਰਨ ਹੈ ਤੇ ਉਹਨੂੰ ਪਹਿਲਾਂ ਆਪਣੇ ਕਥਾਵਾਚਕਾਂ ਨੂੰ ਨਕੇਲ ਪਾਉਣੀ ਚਾਹੀਦੀ ਹੈ, ਜਿਹੜੇ ਉੱਥੋਂ ਬਹਿ ਕੇ ਸਾਡੀਆਂ ਮਰਿਆਦਾ ਤੇ ਕਿੰਤੂ ਪਰੰਤੂ, ਕਦੀ ਬਾਬਾ ਦੀਪ ਸਿੰਘ ਬਾਰੇ, ਕਦੀ ਚੁਪਹਿਰਿਆਂ ਬਾਰੇ, ਤੇ ਜਿਹੜਾ ਵਿਸ਼ਾ ਸਭ ਤੋਂ ਵੱਡਾ ਦਸਮ ਦਾ, ਉਹਦੇ ਬਾਰੇ ਦਿੱਲੀ ਕਮੇਟੀ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ। ਨਵੰਬਰ ਦੇ ਵਿੱਚ ਅਕਾਲ ਤਖਤ ਨੇ ਘੱਟੋ ਘੱਟ ਉਹਨਾਂ ਤਲਬ ਤੇ ਕੀਤਾ ਹੈ ਨਾ ਪੰਜਾਬ ਕਮੇ ਸ਼੍ਰੋਮਣੀ ਕਮੇਟੀ ਨੇ, ਤੇ ਦਿੱਲੀ ਕਮੇਟੀ ਉਹਨਾਂ ਦੇ ਹੱਕ 'ਚ ਭੁਗਤਦੀ ਪਈ ਹੈ, ਕੋਈ ਆਵਾਜ਼ ਨਹੀਂ ਆ ਰਹੀ। ਉੱਤੋਂ ਉਹ ਮੁੱਦੇ ਚੁੱਕਣ ਦੀ ਬਜਾਏ ਆਹ ਨਿੱਕੀ ਨਿੱਕੀ ਗੱਲਾਂ ਉੱਤੇ ਤੁਸੀਂ ਵੱਡੇ ਇਸ਼ੂ ਬਣਾ ਰਹੇ ਹੋ। ਫਿਰ ਜੇ ਇਹਨੂੰ ਤੁਹਾਨੂੰ ਦਿੱਕਤ ਹੈ ਫਿਰ ਭਾਈ ਮਨਪ੍ਰੀਤ ਸਿੰਘ ਕਾਹਨਪੁਰੀ ਨੂੰ ਸੱਦਣਾ ਬੰਦ ਕਰੋ, ਭਾਈ ਅਨੰਤਵੀਰ ਨੂੰ ਸੱਦਣਾ ਬੰਦ ਕਰੋ, ਇਹਨਾਂ ਦੇ ਕੀਰਤਨ ਦੇ ਬੈਨ ਕਰੋ ਪਹਿਲਾਂ। ਇੱਕ ਪਾਸੇ ਤੁਸੀਂ ਉਹਨਾਂ ਨੂੰ ਵੀ ਸੱਦਦੇ ਹੋ, ਦੂਜੇ ਪਾਸੇ ਤੁਸੀਂ ਨਿੰਦਾ ਵੀ ਕਰਦੇ ਗੁਰੂ ਕੀ। ਸੋ ਇਹ ਤੇ ਮੈਂ ਤੁਹਾਨੂੰ ਮਰਿਆਦਾ ਦੱਸਤੀ ਹੈ ਕਿ ਇਹ ਮਰਿਆਦਾ ਵਾਹਿਗੁਰੂ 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 ਜੀ ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋਭ ਕਹਿਰਮਾ ਜਿਸੋ ਜਿਸੇ ਦਹੀਂ ਭਾਤ ਖਾਏ ਜੀਓ। ਇਹ ਤਾਂ ਉੱਥੇ ਮਰਿਆਦਾ ਪਈ ਹੋਈ ਹੈ ਇਸੇ ਤਰੀਕੇ ਨਾਲ ਹੀ। ਪਰ ਜਿਹੜੀ ਆ ਤੁਸੀਂ ਨਿੰਦਾ ਸ਼ੁਰੂ ਕੀਤੀ ਹੈ ਠੀਕ ਨਹੀਂ ਹੈ। ਠੀਕ ਹੈ, ਰਾਗਾਂ 'ਚ ਗੁਰਬਾਣੀ ਕਰਵਾਓ, ਰਾਗਾਂ 'ਚ ਕੀ ਮੈਂ ਵੀ ਇਸ ਹੱਕ 'ਚ ਜਿਹੜਾ ਕੀਰਤਨ ਰਾਗਾਂ 'ਚ ਹੋਣਾ ਚਾਹੀਦਾ ਹੈ। ਇਕੱਤੀ ਸ਼ੁੱਧ, ਇਕੱਤੀ ਮਿਸ਼ਰਤ, ਚੁਰਾਸੀ ਰਾਗ ਜਿਹੜੇ ਰਾਗਮਾਲਾ ਜਿਹ 'ਚ ਉੱਨੀ ਰਾਗ ਆਲਰੇਡੀ ਵਿੱਚ ਆਏ ਹੋਏ ਨੇ, ਤੇ ਹੋਰ ਹੋਰ ਬੇਅੰਤ ਰਾਗ ਦਸਮ ਗ੍ਰੰਥ ਦੇ ਬੇਅੰਤ ਰਾਗ ਜਿਹੜੇ ਸਰਬਲੋਹ ਦੇ ਸਾਰੇ ਗਾਣੇ ਚਾਹੀਦੇ ਆਪਾਂ ਨੂੰ, ਹੈ ਨਾ। ਪਰ ਉਹਦੇ 'ਤੇ ਉਹਨੂੰ ਉਹਨੂੰ ਤੁਸੀਂ ਮਸ਼ਹੂਰ ਕਰਨ ਵਾਸਤੇ ਤੁਸੀਂ ਜਿਹੜਾ ਕਿਸੇ ਹੋਰ ਦੀ ਨਿੰਦਾ 'ਚ ਤੁਸੀਂ ਆਪਣਾ ਪੁਆਇੰਟ ਨਾ ਕਰ ਸਕਦੇ, ਬਿਨਾਂ ਨਿੰਦਾ ਕੀਤੇ ਕੰਮ ਕਰੋ। ਜੇ ਦਿੱਲੀ ਕਮੇਟੀ ਨੂੰ ਕੋਈ ਦਿੱਕਤ ਹੈਗੀ ਹੈ ਜਥੇ ਨਾਲ ਤੇ ਉਹ ਮੋਹਤਬਰ ਸਿੰਘਾਂ ਨੂੰ ਸੱਦੇ ਤੇ ਜਿਹੜੇ ਬੰਬੀਹੇ ਨੇ ਜਿਸ ਤਰ੍ਹਾਂ ਦਾ ਨਵਾਂ ਟ੍ਰੈਂਡ ਸ਼ੁਰੂ ਕੀਤਾ ਉਹਨੂੰ ਖਤਮ ਕਰਾਇਆ ਜਾਵੇ, ਉਹਦੇ 'ਤੇ ਗੱਲ ਕੀਤੀ ਜਾਵੇ ਕਿ ਭਾਈ। ਔਰ ਰਾਗਾਂ ਦੇ ਅੰਦਰ ਵੀ ਜਿਹੜੀ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣੀ ਹੈ, ਨਾਨਕ ਪਦ ਆਉਣ ਤੋਂ ਬਾਅਦ ਅਲਾਪ ਤਾਨਾ ਸ਼ੁਰੂ ਹੁੰਦੇ ਨੇ। ਤੁਸੀਂ ਸੁਣ ਕੇ ਦੇਖ ਲਓ ਪ੍ਰਿੰਸੀਪਲ ਭਾਈ ਬਲਦੇਵ ਸਿੰਘ ਉਹਨਾਂ ਨੂੰ।
ਜੋ ਸਾਡੇ ਬਜ਼ੁਰਗਾਂ ਦੀਆਂ ਚੀਜ਼ਾਂ ਚੱਲਦੀਆਂ, ਸਭ ਤੋਂ ਪਹਿਲਾਂ ਕੀਰਤਨ ਹੋਏਗਾ, ਸ਼ਬਦ ਦੇ ਜੋ ਨਾਨਕ ਪਦ ਆ ਜਾਏਗਾ, ਉਹਦੇ ਬਾਅਦ ਜਿੰਨੀਆਂ ਤਾਨਾਂ ਮੁਰਕੀਆਂ ਜੋ ਵੀ ਪਲਟੇ ਆਲਾਪ ਨੇ ਉਹਦੇ ਬਾਅਦ ਸ਼ੁਰੂ ਹੁੰਦੇ ਨੇ। ਸਿੱਧਾ ਸਿੱਧਾ ਕੀਰਤਨ ਜਿਹੜਾ ਨਾਨਕ ਪਦ ਤੱਕ ਆ ਜਾਂਦਾ ਹੈ। ਜੇ ਚੱਲਣਾ ਫਿਰ ਇੱਦਾਂ ਚੱਲੋ। ਮਾਲੀ ਗੁੜ ਦਾ ਸ਼ਬਦ, ਮਾਲੀ ਗੁੜ ਦੇ ਵਿੱਚ ਗਿਆਰਾਂ ਗੌੜੀਆਂ ਜਿਹੜੀਆਂ ਗਿਆਰਾਂ ਉਸ ਸ਼ਬਦ ਉੱਥੇ ਹੀ ਆਵੇ, ਸੋਰਠ ਦਾ ਸੋਰਠ ਵਿੱਚ ਆਵੇ। ਅਤੇ ਜਿਹੜੇ ਕਥਾਵਾਚਕ ਨੇ ਉਹ ਮਰਿਆਦਾ ਬੰਨੇ ਦਿੱਲੀ ਕਮੇਟੀ ਕਿ ਇੱਥੋਂ ਸਿਰਫ ਬ੍ਰਹਮ ਦੀ ਗੱਲ ਹੋ ਸਕਦੀ ਹੈ, ਇੱਥੋਂ ਆਟਾ ਦਾਲ ਨਹੀਂ ਮੰਗਿਆ ਜਾ ਸਕਦਾ, ਇੱਥੋਂ ਕਿਸੇ ਦੀ ਨਿੰਦਾ ਨਹੀਂ ਕੀਤੀ ਜਾ ਸਕਦੀ, ਇੱਥੋਂ ਕੋਈ ਸੋਸ਼ਲ ਇਸ਼ੂ ਨਹੀਂ ਛੇੜੇ ਜਾ ਸਕਦੇ। ਸਾਰੀ ਕਥਾ ਸੋਸ਼ਲ ਇਸ਼ੂ 'ਤੇ ਹੁੰਦੀ, ਕਥਾਵਾਚਕਾਂ ਪ੍ਰਤੀ ਕੋਈ ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ। ਆਹ ਹੁਣ ਦ- ਦਸਮ ਦੇ ਉੱਤੇ ਮੁੱਦਾ ਛਿੜਿਆ ਹੈ ਅਤੇ ਕੋਸ਼ਿਸ਼ ਕਰਾਂਗੇ ਕਿ ਜੇ ਪਰਮਜੀਤ ਸਿੰਘ ਹੋਣੀ ਰਾਣੇ ਭਾਜੀ ਕਿਤੇ ਫਿਰ ਵਾਪਸ ਕਮੇਟੀ 'ਚ ਆ ਜਾਣ ਤੇ ਅਤੇ ਉਹ ਫਿਰ ਜਿਹੜਾ ਇੱਥੋਂ ਵਿਸ਼ਾ ਖਤਮ, ਮੁੱਦਾ ਖਤਮ ਕੀਤਾ ਜਾਵੇ। ਇਹ ਇਹਨਾਂ ਵਿਸ਼ਿਆਂ 'ਤੇ ਗੱਲ ਕਰਨੀ ਬਣਦੀ ਹੈ। ਅੱਜ ਸਭ ਤੋਂ ਵੱਧ ਮਿਸ ਕਰ ਰਿਹਾ ਮੈਂ ਅ- ਆਪਣੇ ਰਾਣੇ ਭਾਜੀ ਨੂੰ। ਸੋਲਾਂ ਦੇ ਵਿੱਚ ਜੋ ਅਸੀਂ ਚੈਲੰਜ ਕੀਤੇ ਸੀ, ਜੋ ਹਨੇਰੀ ਲਿਆਂਦੀ ਸੀ ਨਾ ਮਿਸ਼ਨਰੀਆਂ ਦੀ, ਇਹ ਕੰਮ ਕਰਨ ਵਾਲੇ ਕਮੇਟੀਆਂ ਦੇ, ਜਿਹੜੀ ਅੰਗਰੇਜ਼ਾਂ ਦੀ ਪੈਦਾ ਕੀਤੀਆਂ ਹੋਈਆਂ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਨੱਥ ਪਾਉਣਾ, ਜਿਹੜੇ ਪੰਥ ਵਿੱਚ ਵਿਗਾੜ ਪੈਦਾ ਕਰ, ਜਿਹੜੇ ਚੁਪਹਿਰੇ ਕੱਟਦੇ ਪਏ ਨੇ, ਕੀ ਦਿੱਕਤ ਉਸ ਗੱਲ ਤੋਂ ਤੁਹਾਨੂੰ? ਕੀ ਦਿੱਕਤ ਬਾਬਾ ਦੀਪ ਸਿੰਘ ਤੋਂ ਤੁਹਾਨੂੰ? ਕੀ ਦਿੱਕਤ ਹੈ ਤੁਹਾਨੂੰ ਕੀਰਤਨ ਤੋਂ? ਇਹ ਕਿੱਥੇ ਲਿਖਿਆ ਕਿ ਵਾਹਿਗੁਰੂ ਵਾਹਿਗੁਰੂ ਨਹੀਂ ਹੋ ਸਕਦਾ? ਕੋਈ ਲਿਖਤ ਹੈ? ਹੁਣ ਪਹਿਲੇ ਜਿਹੜੇ ਪੁਰਾਣੇ ਦੀ ਆਪਣੇ ਸੁਣੋ ਬਜ਼ੁਰਗ ਰਾਗੀ ਸਿੰਘ, ਉਹ ਇਜ਼ਾਫਤ ਕਰਦੇ ਸੀ ਤੇ ਵਾਹ ਵਾਹ ਵਿੱਚ ਉਹ ਲਾਣੀ ਜੀ, ਉਹ ਇਹ ਚੀਜ਼ਾਂ ਲਾਉਣੀਆਂ, ਉਹ ਵੀ ਤਾਂ ਇਜ਼ਾਫਤ ਹੈ ਨਾ। ਮਨਮਤ ਵਾਹਿਗੁਰੂ ਲਾਉਣਾ ਨਹੀਂ ਆ, ਮਨਮਤ ਦੌਰਾਨੇ ਕਥਾ ਆਟਾ ਦਾਲ ਮੰਗਣਾ, ਚੈਨਲ ਤੇ ਚੱਲੇ ਟੀਵੀ ਸੀਰੀਅਲਾਂ ਦੀ ਗੱਲ ਕਰਨੀ, ਸੋਸ਼ਲ ਇਸ਼ੂਜ਼ ਦੀ ਗੱਲ ਕਰਨੀ, ਉਹਦੇ ਵਾਸਤੇ ਡਾਇਸ ਹੈ। ਜਿਹੜੇ ਚਾਲੀ ਮਿੰਟ ਹੁੰਦੇ ਉਹ ਬ੍ਰਹਮ ਵਿਚਾਰ ਵਾਸਤੇ ਹੁੰਦੇ ਨੇ, ਪਰ ਜੇ ਕਿਸੇ ਨੂੰ ਕਰਨੀ ਆਉਂਦੀ ਹੋਵੇ ਤਾਂ। ਸੋ ਫਿਰ ਮੈਂ ਜਿਹੜੀ ਰਿਕੁਐਸਟ ਦਿੱਲੀ ਕਮੇਟੀ ਨੂੰ ਕਰਦਾ ਕਿ ਆਪਣਾ ਜਿਹੜਾ ਤੁਸੀਂ ਇੱਕ ਸਟੇਜ ਹੈ ਉਹਦੀ ਮਰਿਆਦਾ ਬਣਾ ਕੇ ਰੱਖੋ। ਬੇਸ਼ੱਕ ਰਾਗਾਂ 'ਚ ਕੀਰਤਨ ਕਰਾਓ, ਪਰ ਸਿਆਣੇ ਗੁਣੀ ਜਨ ਲੈ ਕੇ ਉਹਨਾਂ ਕੋਲ ਪੁੱਛੋ ਕਿ ਨਿਰਧਾਰਿਤ ਰਾਗਾਂ 'ਚ ਕੀਰਤਨ ਹੁੰਦਾ ਕੀ ਹੈ। ਸੁਣ ਸੁਣਾ ਕੇ ਨਾ ਵੀ ਕਹਿ ਦੋ ਵੀ ਅਸੀਂ ਕਰਾਉਣਾ ਚਾਹੁੰਦੇ ਹਾਂ। ਨਹੀਂ ਤਾਂ ਸਤਿਗੁਰੂ ਦਾ ਵਚਨ ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਭੀਜੇ, ਇਹ ਨਾ ਥੋੜ੍ਹੀ ਕਿ ਸਤਿਗੁਰੂ ਨੇ ਭੇਜਣਾ। ਅੰਤਰ ਕਿਵੇਂ ਸ਼ੁੱਧ ਕਰਨਾ ਹੈ, ਕਿਰਦਾਰ ਕੀ ਹੋਵੇ ਰਾਗੀ ਸਿੰਘਾਂ ਦਾ, ਸਮਝੇ ਗੱਲ? ਇਹ ਨਹੀਂ ਵੀ ਰਾਤ ਨੂੰ ਸ਼ਰਾਬ ਪੀ ਕੇ ਪਿਆ ਹੋਵੇ ਤੇ ਦਿਨੇ ਰਾਗਾਂ 'ਚ ਕੀਰਤਨ ਕਰਦਾ ਹੋਵੇ, ਇਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਣਾ। ਸੋ ਇਸ ਕਰਕੇ ਇਹ ਬੇਨਤੀ ਹੈ ਕਿ ਫਾਲਤੂ ਦੀ ਵਿਵਾਦ ਛੱਡ ਕੇ ਜਿਹੜੇ ਜੈਨੂਅਨ ਮੁੱਦੇ ਆ ਉਹਨਾਂ ਦੇ ਉੱਤੇ ਅਗਰ ਵਾਕਿਆ ਤੁਹਾਨੂੰ ਲੱਗਦਾ ਕਿਸੇ ਕੁਛ ਪੰਥ ਵਾਸਤੇ ਕਰਨਾ ਚਾਹੁੰਦੇ ਤੇ ਆਓ ਨਾ ਮੇਰੇ ਨਾਲ ਫਿਰ। ਆਹ ਜਿਹੜੇ ਧਰਮ ਪ੍ਰਚਾਰ ਦੀ ਗੱਲ ਕਰੋ, ਆਹ ਕ੍ਰਿਸਚੀਅਨਟੀ ਦੀ ਗੱਲ ਕਰੋ, ਪੰਜਾਬ 'ਚ ਵੱਧ ਰਹੇ ਇਸਲਾਮ ਦੀ ਗੱਲ ਕਰੋ, ਠੀਕ ਹੈ, ਸਿੱਖਾਂ ਵਿੱਚ ਆ ਰਹੀ ਗਿਰਾਵਟਾਂ ਦੀ ਗੱਲ ਕਰੋ, ਆਹ ਐਂਟੀ ਦਸਮ ਲੌਬੀ ਫਿਰ ਐਕਟਿਵ ਹੋਈ ਉੱਤੇ ਗੱਲ ਕਰੋ। ਜੇ ਨਹੀਂ ਕੁਛ ਕਰ ਸਕਦੇ ਤੇ ਫਿਰ ਜਿਹੜੇ ਸਾਡੇ ਇੰਟਰਨਲ ਇਸ਼ੂਸ ਨੇ ਉਹਨਾਂ ਨੂੰ ਕਮਰਿਆਂ ਦੇ ਵਿੱਚ ਸੋਲਵ ਕਰੋ, ਰੌਲਾ ਪਾ ਕੇ, ਤੇ ਸੌਖੀ ਜਿਹੜੀ ਹੈ ਸਸਤੀ ਮਸ਼ਹੂਰੀ ਉਹ ਲੈਣ ਦੀ ਕੋਸ਼ਿਸ਼ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।